ਨਹੀਂ, ਨਾਲ ਹੀ ਆਂਦੀ, ਪੂੜੀ ਆਂਦੀ ਆ।
ਆਉਂਦੀ ਆ? ਠੀਕ ਹੈ।
ਇਹਨੂੰ ਖੋਲ ਕੇ ਕਰ ਦਿਓ ਵਿੱਚ, ਠੀਕ ਹੈ, ਤੇ ਪਾਣੀ ਪਾ ਦਿਓ ਇਹਦੇ 'ਚ, ਠੀਕ ਹੈ, ਇੰਨਾ ਕੁ। ਅੱਜ ਦਾ ਸਟੀਕਰ ਜਿਹਾ ਲੱਗਿਆ ਵਾ।
ਅੱਛਾ, ਪੂਰੀ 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 ਪਾਉਣੀ ਹੈ ਇਹ?
ਪੂਰੀ ਸਾਰੀ ਪਾਣੀ ਹੁੰਦੀ ਹੈ, ਠੀਕ ਹੈ।
ਠੀਕ ਹੈ, ਇੱਥੋਂ ਤਾਂ ਹੀ ਪਾਣੀ ਤਾਂ ਭਰ ਦੇਣਾ ਇਹਨੂੰ।
ਇੱਥੋਂ ਤੱਕ ਪਾਣੀ ਤੱਕ ਭਰ ਦੇਣਾ ਆਪਾਂ ਤੇ 24 ਘੰਟੇ ਬਾਅਦ ਐਕਟੀਵੇਟ ਹੋ ਜਾਊਗਾ।
ਹੂੰ ਹੂੰ ਹੂੰ।
ਇਹਦੀ ਜਿਵੇਂ ਜਿਵੇਂ ਸਮੈਲ ਜਾਈ ਹੋਊਗੀ ਤੇ ਮੱਖੀਆਂ ਅੰਦਰ ਆਟੋਮੈਟਿਕ ਅੰਦਰ ਜਾਣਗੀਆਂ ਇਹਦੀਆਂ। ਜੇ ਤੇ ਇਹਦੀ ਮਹੀਨੇ ਦੀ ਵੈਲਿਡਿਟੀ ਆ, ਜਦੋਂ ਮਹੀਨਾ ਖਤਮ ਹੋ ਗਿਆ ਉਹ ਤੋਂ ਤੁਸੀਂ ਸੱਟ ਸਕਦੇ ਆ।
ਅੱਛਾ, ਇਹਦੇ ਵਿੱਚ ਵੜੀ ਜਾਣੀਆਂ ਮੱਖੀਆਂ। ਠੀਕ ਹੈ ਜੀ। ਹੂੰ। ਨਹੀਂ।
ਤੁਹਾਡਾ ਆਹ ਡੱਬਾ ਕੰਮ ਆ ਜਾਊਗਾ, ਠੀਕ ਹੈ।
ਹੂੰ।
ਪੂੜੀ ਤੁਸੀਂ ਨਵੀਂ ਲੈ ਕੇ ਪਾ ਸਕਦੇ ਆ।
ਅੱਛਾ, ਅੱਜ ਪੁੜੀ ਲਿਆਉਣੀ ਪਊਗੀ ਬਾਅਦ ਚ।
ਹਾਂ, ਤੁਹਾਨੂੰ ਕੋਲ ਪੂੜੀ ਲੈਣੀ ਪੈਣੀ ਆ ਤੁਹਾਨੂੰ।
ਤੇ ਇਹਦਾ ਪ੍ਰਾਈਸ ਕੀ ਰਹਿੰਦਾ?
ਇਹਦਾ ਪ੍ਰਾਈਸ ਤਾਂ 350 ਰੁਪਏ।
350 ਸਮੇਤ ਪੁੜੀ। ਤੇ ਕੱਲੀ ਪੁੜੀ ਕਿੰਨੇ ਕੁ ਦੀ ਆ ਜਾਂਦੀ ਹੈ?
ਹਾਂਜੀ, ਸਮੇਤ। ਕੱਲੀ ਲਾ ਲਓ 100 ਰੁਪਏ ਦੀ।
ਨਹੁੰ ਕੱਟਣ ਵਾਸਤੇ।
ਹਾਂ,
ਠੀਕ ਹੈ, ਇਹਦਾ ਕੀ ਪ੍ਰਾਈਸ ਰਹਿਣਾ ਆਪਣੇ ਕੋਲ?
ਇਹਦਾ ਪ੍ਰਾਈਸ ਰਹੂਗਾ ਜੀ 3500 ਰੁਪਏ ਜੀ।
3500 ਰੁਪਿਆ ਇਹਦਾ ਪ੍ਰਾਈਸ ਆ।
ਹਾਂਜੀ, ਇਹ ਫੋਗ ਵਾਲੀ machine ਹੈ ਜੀ। ਅੱਜ ਕੱਲ੍ਹ ਡੇਅਰੀ ਫਾਰਮਾਂ ਦੇ ਜਿਵੇਂ ਬਰਸਾਤਾਂ ਦਾ ਮੌਸਮ ਆ, ਮੱਛਰ ਮੱਛਰ, ਹਾਂਜੀ, ਉਹਨਾਂ ਦੇ ਵਾਸਤੇ ਜੀ ਇਹ।
ਇਹ ਮੱਛਰ ਮੱਛਰ ਵਾਸਤੇ ਹੋਣੇ ਆ ਨਾ, ਇਹ ਬਹੁਤ ਕੰਮ ਦੀ ਚੀਜ਼ ਆ।
ਫੋਗ ਬਣਾਉਂਦੀ ਆ, ਠੀਕ ਹੈ।
ਹੂੰ
ਇਹ 'ਚ ਡੀਜ਼ਲ ਪੈਂਦਾ ਜੀ ਤੇ ਥੋੜੀ ਦਵਾਈ ਅਲੱਗ। ਖਾਸ ਗੱਲ ਇਹ ਆ, ਇਹਦੇ ਹੈਂਡਲ 'ਚ ਦੁੱਧ ਨਹੀਂ ਜੰਮਦਾ ਜੀ।
ਹੂੰ। ਅੱਛਾ, ਇਹਦੇ ਹੈਂਡਲ 'ਚ ਦੁੱਧ ਨਹੀਂ ਜੰਮਦਾ। ਜਿਹੜੀਆਂ ਆਮ ਹੁਣ ਇਹੀ ਚੀਜ਼ਾਂ ਕਰਕੇ ਤਾਂ ਪ੍ਰਾਈਸ ਦਾ ਫਰਕ ਪੈਂਦਾ ਹਨਾ।
ਦੁੱਧ ਨਹੀਂ ਜੰਮਦਾ। ਹਾਂਜੀ, ਇਹ ਫੋਗ ਵਾਲੀ machine ਹੈ ਜੀ। ਅੱਜ ਕੱਲ੍ਹ ਡੇਅਰੀ ਫਾਰਮਾਂ ਦੇ ਜਿਵੇਂ ਬਰਸਾਤਾਂ ਦਾ ਮੌਸਮ ਆ, ਮੱਛਰ ਮੱਛਰ, ਹਾਂਜੀ, ਉਹਨਾਂ ਦੇ ਵਾਸਤੇ ਜੀ ਇਹ।
ਇਹ ਮੱਛਰ ਮੱਛਰ ਵਾਸਤੇ ਹੋਣੇ ਆ ਨਾ, ਇਹ ਬਹੁਤ ਕੰਮ ਦੀ ਚੀਜ਼ ਆ।
ਫੋਗ ਬਣਾਉਂਦੀ ਆ, ਠੀਕ ਹੈ।
ਹੂੰ।
ਇਹ 'ਚ ਡੀਜ਼ਲ ਪੈਂਦਾ ਜੀ ਤੇ ਥੋੜੀ ਦਵਾਈ ਅਲੱਗ ਮਿਲਦੀ ਇਹਨਾਂ ਦੀ, ਦਵਾਈ ਪਾ ਕੇ, ਠੀਕ ਆ।
ਡੀਜ਼ਲ ਤੇ ਦਵਾਈ। ਹੂੰ।
ਆਹ ਹੁੰਦਾ ਟੱਚ ਕਰਨਾ ਸੀ, ਜਿਵੇਂ ਕਰਾਂਗੇ ਆਪਾਂ ਨਾਲ ਫੋਗ ਬਣਨ ਲੱਗ ਜੂਗੀ, ਠੀਕ ਹੈ।
ਠੀਕ ਹੈ ਜੀ। ਤੇ ਇਹ ਲਾਈਟ ਤੇ ਚੱਲਦੀ ਆ ਉਵੇਂ ਇਹ machine?
ਕਿਹੜੀ? ਇਹ ਗੈਸ, ਇਹਦੀ ਗੈਸ ਹੁੰਦੀ ਹੈ ਜੀ ਅਲੱਗ।
ਅੱਛਾ, ਇਹ ਗੈਸ ਤੇ ਚੱਲੂਗੀ ਮੱਛਰ ਭਜਾਉਣ ਵਾਸਤੇ।
ਇਹਦੀ ਗੈਸ ਹੁੰਦੀ, ਇਹਦੀ ਗੈਸ ਚੱਲੂਗੀ। ਆਹ ਗੈਸ ਹੁੰਦੀ ਹੈ ਜੀ, ਠੀਕ ਹੈ।
ਹੂੰ।
ਇਹ ਇਹਦੇ ਬੈਕ ਸਾਈਡ ਲੱਗ ਜਾਂਦੀ ਹੁੰਦੀ, ਠੀਕ ਹੈ।
ਠੀਕ ਹੈ ਜੀ।
ਇਹ ਫੋਗ ਬਣਾਊਗੀ ਜੀ।
ਫੋਗ ਬਣਾਊਗੀ ਤੇ ਮੱਛਰ ਇਹ ਭਜਾ ਦਿੰਦੀ ਹੈ।
ਹਾਂਜੀ, ਮੱਛਰ ਬਣਾਊਗੀ, ਧੂੰਆਂ।
ਤੇ ਇਹਦਾ ਕਿੰਨਾ ਪ੍ਰਾਈਸ ਰਹਿੰਦਾ ਆਪਣੇ ਕੋਲੇ?
ਇਹਦਾ ਪ੍ਰਾਈਸ ਰਹੂਗਾ ਜੀ 10,000 ਰੁਪਏ।
10,000 ਰੁਪਏ ਦਾ ਪ੍ਰਾਈਸ ਹੈ। ਤੇ ਇਹਦੀ ਸ਼ਮਤਾ ਕਿੰਨੀ ਕੁ ਹੋਵੇ ਜੇ ਆਪਾਂ ਵੇਖੀਏ ਵੀ ਕਿੰਨੇ ਪਸ਼ੂ ਹੋਣ ਆਪਣੇ ਕੋਲੇ ਤੇ ਇਹ ਬੈਨੀਫੀਸ਼ੀਅਲ ਰਹਿੰਦੀ ਉਹਨਾਂ ਵਾਸਤੇ?
ਮੰਨ ਲਓ ਇਹਦਾ ਕੋਈ ਲਿਮਟ ਨਹੀਂ ਇਹਦੀ, ਬਸ ਵਾਧੂ ਜਿੰਨੇ ਮਰਜ਼ੀ ਦੀ ਕਰਾ ਸਕਦੇ ਆ।
ਜਿੰਨੇ ਮਰਜ਼ੀ ਆ। ਠੀਕ ਹੈ।
ਹਾਂ, ਇਹਦੀ ਕੋਈ ਲਿਮਟ ਨਹੀਂ।
ਤੇ ਇਹ ਜਿਹੜੇ ਇਹ ਚੀਜ਼ ਤਾਂ ਫਿਰ ਖਤਮ ਵੀ ਹੋ ਜਾਂਦੀ ਹੋਣੀ, ਇਹ ਵੀ ਆਪਣੇ ਕੋਲੇ।
ਬਸ ਇਹ ਜਦੋਂ ਖਤਮ ਹੁੰਦੀ ਆ, ਇਹ ਨਵਾਂ ਇਹ ਮਿਲ ਜਾਂਦੇ ਆਪਣੇ ਕੋਲ ਜੀ।
ਇਹਦਾ ਕੀ ਪ੍ਰਾਈਸ ਰਹਿੰਦਾ?
ਇਹ ਮੰਨ ਲਾ ਲਓ 150 ਰੁਪਏ ਹੁੰਦਾ ਜੀ।
ਇਹ 150 ਦਾ। ਕੇਰਾ machine ਤੇ ਪੈਸੇ ਲੱਗਣੇ ਆ ਆਪਣੇ, ਕੇਰਾ machine ਤੇ ਪੈਸੇ ਲੱਗ ਜਾਣੇ ਆ ਹਨਾ।
ਹਾਂ, ਵੱਡਾ 150 ਦਾ, ਛੋਟਾ ਹੈਗਾ 120 ਰੁਪਏ ਦਾ ਜੀ। ਹਾਂਜੀ, ਇੱਕ machine ਤੇ ਪਰਚੇਜ ਕਰਨੀ ਪਊਗੀ ਤੁਹਾਨੂੰ।
ਮੁੜ ਕੇ ਠੀਕ ਹੈ, ਮੁੜ ਕੇ ਤਾਂ ਆਹ ਚੀਜ਼ ਲਿਆਉਣੀ ਹੈ ਇਕੱਲੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ
ਆ ਆਪਣੇ ਹੁੰਦੇ ਜੀ ਹੂਫ ਕੱਟਰ ਹੁੰਦਾ ਜੀ ਇਹ। ਇਹ ਨੋਹ ਕੱਟਣ ਵਾਸਤੇ ਕੰਮ ਆਉਂਦਾ ਜੀ।
ਠੀਕ ਹੈ ਜੀ, ਨਹੁੰ ਕੱਟਣ ਵਾਸਤੇ।
ਹਾਂ,
ਠੀਕ ਹੈ, ਇਹਦਾ ਕੀ ਪ੍ਰਾਈਸ ਰਹਿਣਾ ਆਪਣੇ ਕੋਲ?
ਇਹਦਾ ਪ੍ਰਾਈਸ ਰਹੂਗਾ ਜੀ 3500 ਰੁਪਏ ਜੀ।
3500 ਰੁਪਿਆ ਇਹਦਾ ਪ੍ਰਾਈਸ ਆ।
ਹਾਂਜੀ ਹਾਂਜੀ, ਇੱਕ ਹੋਰ।
ਇਹ ਖੁਰ ਕੱਟਣ ਵਾਲਾ ਹਨਾ।
ਹਾਂਜੀ ਹਾਂਜੀ।
ਤੇ ਇਹ ਆ ਮੀਟਰ ਜਾਂ ਕੀ ਲੱਗਿਆ ਹੋਇਆ ਜਿਹੜਾ ਇਹ
ਇਹ ਮਿਲਕ ਮੀਟਰ ਆ ਜੀ ਇਹ। 2 ਮਿੰਟ, ਇਹਨੂੰ ਮਿਲਕ ਮੀਟਰ ਕਹਿੰਦੇ ਇਹ, ਪਾਰਲਰਾਂ ਦੇ ਕੰਮ ਆਉਂਦਾ ਜੀ ਇਹ, ਵੀ ਕਿੰਨਾ ਦੁੱਧ ਦੇ ਅੱਜ ਕਿੰਨਾ, ਕੱਲ ਕਿੰਨਾ ਦਿੱਤਾ ਦੁੱਧ ਇਹਨਾਂ ਨੇ, ਠੀਕ ਹੈ, ਪਸ਼ੂਆਂ ਦੇ ਚੈੱਕ ਕਰਨ ਵਾਸਤੇ ਹੁੰਦਾ ਜੀ ਇਹ।
ਕੀ ਚੀਜ਼ ਹੈ ਜੀ ਇਹ? ਮਿਲਕ ਮੀਟਰ। ਹੂੰ ਹੂੰ।
ਇਹਨੂੰ ਮਿਲਕ ਮੀਟਰ ਕਹਿੰਦੇ ਜੀ।
ਅੱਛਾ, ਇਹ ਚੈੱਕ ਕਰਦਾ ਰਹੂ ਵੀ ਆਪਣਾ ਪਸ਼ੂ ਕਿੰਨਾ ਕੁ ਦੁੱਧ ਦੇ ਰਿਹਾ।
ਹਾਂਜੀ ਹਾਂਜੀ, ਉਹ ਵੀ ਲੀਟਰ ਆਉਂਦੇ ਉਸ ਹਿਸਾਬ ਨਾਲ ਜੀ।
ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਕੀ ਰਹੂਗਾ ਆਪਣੇ ਕੋਲੇ?
ਇਹਦਾ ਪ੍ਰਾਈਸ ਰਹੂਗਾ ਜੀ 12,000 ਦਾ ਰਹੂਗਾ ਆਪਣੇ ਕੋਲ।
12,000 ਰੁਪਇਆ ਇਹਦਾ ਪ੍ਰਾਈਸ ਰਹੂਗਾ।
ਹੂੰ।
ਠੀਕ ਹੈ। ਤੇ ਇਹ ਜਿਹੜੀਆਂ ਇਹ ਛੋਟੀਆਂ ਚੀਜ਼ਾਂ ਵੀ ਆਪਣੇ ਕੋਲੇ ਮਿਲ ਜਾਂਦੀਆਂ ਹਨਾ।
ਆਹ ਆਪਣੀ ਬੋਤਲ ਆਈ ਆ, ਬਹੁਤ ਵਧੀਆ ਵਾ। ਇਹਨੂੰ ਸਾਈਡ ਹੈਂਡਲ ਬੋਤਲ ਕਹਿੰਦੇ ਜੀ।
ਠੀਕ ਹੈ ਜੀ। ਇਹਦੀ ਖਾਸ ਗੱਲ ਇਹ ਆ, ਇਹਦੇ ਹੈਂਡਲ 'ਚ ਦੁੱਧ ਨਹੀਂ ਜੰਮਦਾ ਜੀ।
ਅੱਛਾ, ਇਹਦੇ ਹੈਂਡਲ 'ਚ ਦੁੱਧ ਨਹੀਂ ਜੰਮਦਾ। ਜਿਹੜੀਆਂ ਆਮ, ਹੁਣ ਇਹੀ ਚੀਜ਼ਾਂ ਕਰਕੇ ਤਾਂ ਪ੍ਰਾਈਸ ਦਾ ਫਰਕ ਪੈਂਦਾ ਹਨਾ।
ਦੁੱਧ ਨਹੀਂ ਜੰਮਦਾ।
ਹੁਣ ਇਹ ਆਪਾਂ ਨੂੰ ਇਹ ਤਾਂ ਆਪਾਂ ਨੂੰ ਰੇਹੜੀ ਤੋਂ ਹੀ ਮਿਲ ਜੂਗੀ ਚੀਜ਼, ਤੇ ਉਹ ਕਹਿਣਗੇ ਸਸਤੀ ਹੈ, ਪਰ ਜਿਵੇਂ ਤੁਸੀਂ ਦੱਸਿਆ ਵੀ ਇਹਦੇ ਵਿੱਚ ਦੁੱਧ ਨਹੀਂ ਜੰਮਦਾ, ਕੁਆਲਿਟੀ ਦਾ ਫਰਕ ਹੈ।
ਹਾਂਜੀ, ਇਹ ਆਪਣੀ ਕੁਆਲਿਟੀ ਵੀ ਬਹੁਤ ਵਧੀਆ ਵਾ ਇੰਪੋਰਟ। ਦੁੱਧ ਨਹੀਂ ਜੰਮਦਾ। ਇਹਦੀ ਖਾਸ ਗੱਲ ਕੀ ਆ, ਇਹਦੇ ਵਾਰ-ਵਾਰ ਤੁਹਾਨੂੰ ਨਿੱਪਲ ਨਹੀਂ ਖੋਲ੍ਹਣੀ ਪੈਣੀ, ਇਹਦੇ ਬੈਕ ਸਾਈਡ ਢੱਕਣ ਲੱਗਿਆ ਵਾ, ਤੁਸੀਂ ਇੱਥੋਂ ਢੱਕਣ ਖੋਲੋਗੇ ਤੇ ਦੁੱਧ ਪਾਈ ਚੱਲੋ,
ਠੀਕ ਹੈ, ਠੀਕ ਹੈ ਜੀ। ਠੀਕ ਹੈ। ਤੇ ਜਿਹੜੀਆਂ ਆਮ ਹੁੰਦੀਆਂ ਉਹ ਇੱਥੋਂ ਹੀ ਖੋਲ੍ਹਣੀ ਪੈਂਦੀ ਹੈ ਹਨਾ।
ਉਹਨੂੰ ਨਿੱਪਲ ਆਈ ਖੋਲ੍ਹਣਾ। ਹਾਂਜੀ ਹਾਂਜੀ, ਵਾਰੀ ਵਾਰੀ।
ਇਹਦਾ ਕੀ ਪ੍ਰਾਈਸ ਰਹਿਣਾ ਆਪਣੇ ਕੋਲ?
ਇਹਦਾ ਪ੍ਰਾਈਸ ਰਹੂਗਾ ਜੀ 350 ਰੁਪਏ ਜੀ।
350 ਰੁਪਏ ਪ੍ਰਾਈਸ ਹੈ।
ਹਾਂਜੀ
ਠੀਕ ਹੈ ਜੀ। ਤੇ ਹੁਣ ਇਹ ਤਾਂ ਆਪਣੇ ਡਿਪ ਕੱਪ ਹੋ ਗਏ ਹਨਾ, ਇਹ ਤਾਂ ਥਣ ਡਿਪ ਕਰਨ ਵਾਲੇ ਹੋ ਗਏ।
ਹਾਂਜੀ। ਆਹ ਆਪਣੇ ਪਾਈਪਾਂ ਹੋ ਗਈਆਂ ਮਿਲਕ ਵਾਲੀਆਂ ਜੀ, ਜਿਹੜੀਆਂ ਮਿਲਕ ਮਸ਼ੀਨਾਂ ਦੀ ਪਾਈਪਾਂ ਲੱਗਦੀਆਂ ਹੁੰਦੀਆਂ, ਇਹਨੂੰ ਮਿਲਕ ਵਾਲੀ ਪਾਈਪ ਕਹਿੰਦੇ ਆ।
ਤੇ ਹੂੰ ਹੂੰ ਹੂੰ
ਠੀਕ ਹੈ ਜੀ। ਜਿਹੜੀ ਆਹ ਪਾਈਪ ਹੁੰਦੀ ਹੈ ਜੀ, ਇਹ ਵੀ ਮਿਲਕ ਵਾਲੀ ਹੋਈ ਆ।
ਹੂੰ।
ਠੀਕ ਆ। ਤੇ ਟਵਿਨ ਵਾਲੀ 2 ਮਿੰਟ, 2 ਮਿੰਟ ਤੁਹਾਨੂੰ ਦੱਸਦਾ।
ਇੱਕ ਆ ਨੀਲੇ ਕਲਰ ਚ ਪਈ ਜਿਹੜੀ।
ਆਹ ਟਵਿਨ ਵਾਲੀ ਹੁੰਦੀ ਹੈ ਜੀ, ਆਹ ਟਵਿਨ ਪਾਈਪ ਹੁੰਦੀ ਹੈ ਜੀ। ਠੀਕ ਹੈ।
ਟਵਿਨ ਪਾਈਪ ਹੋ ਗਈ ਇਹ।
ਆਹ ਮਿਲਕ ਪਾਈਪ ਹੁੰਦੀ ਹੈ ਜੀ।
ਤੇ ਪ੍ਰਾਈਸ ਬਾਈ ਇਹਨਾਂ ਸਾਰਿਆਂ ਦਾ ਪ੍ਰਾਈਸ ਦੱਸੋ ਆਪਾਂ।
ਇਹਨਾਂ ਦਾ ਪ੍ਰਾਈਸ ਹੋਊਗਾ ਜੀ, ਜਿਹੜੀ ਟਵਿਨ ਵਾਲੀ ਹੈਗੀ ਆ ਜੀ, ਇਹ 1.5 ਮੀਟਰ ਹੁੰਦੀ ਆ, ਇਹ ਤੁਹਾਨੂੰ ਪਊਗੀ, ਇੰਪੋਰਟਡ ਆਈ ਪੂਰੀ, ਇਹ 500 ਰੁਪਏ ਪਊਗੀ।
ਹੂੰ ਹੂੰ ਹੂੰ।
ਤੇ 1.5 ਮੀਟਰ ਆ ਵੀ 500 ਦੀ ਪਊਗੀ ਤੁਹਾਨੂੰ।
1.5 ਮੀਟਰ 500 ਦੀ। ਠੀਕ ਹੈ। ਕੁਆਲਿਟੀ ਆਪਾਂ ਇੱਥੋਂ ਚੈੱਕ ਕਰ ਸਕਦੇ ਹਾਂ, ਵੇਖੋ।
ਕੁਆਲਿਟੀ ਇੰਪੋਰਟਡ ਆ। ਹਾਂਜੀ, ਕੁਆਲਿਟੀ ਦੇਖ ਲਓ, ਪੂਰੀ ਸੌਫਟ ਹੈ ਜੀ, ਦੇਖੋ ਚੈੱਕ ਕਰ ਲਓ।
ਤੇ ਹਾਂ, ਉਵੇਂ ਪੂਰੀ ਸੌਫਟ ਹੈ ਇਹ, ਤੇ ਇਧਰੋਂ ਵੀ ਆਪਾਂ ਵੇਖ ਸਕਦੇ ਹਾਂ ਹਨਾ। ਕਿੰਨੇ ਦੀ ਪਊਗੀ ਇਹ ਤੁਸੀਂ ਦੱਸਿਆ?
ਹਾਂਜੀ, ਤੁਸੀਂ ਦੇਖ ਸਕਦੇ। ਇਹ 1.5 ਮੀਟਰ ਪਊਗੀ ਆਪਣੀ, 5 ਫੁੱਟ ਹੁੰਦੀ ਹੈ ਜੀ, 500 ਰੁਪਏ ਦੀ ਪਊਗੀ ਤੁਹਾਨੂੰ।
1.5 ਮੀਟਰ 5 ਫੁੱਟ 500 ਰੁਪਏ ਦੀ। ਠੀਕ ਹੈ ਜੀ। ਤੇ ਆਹ ਪਾਈਪ ਹੈ ਜਿਹੜੀ,
ਇੱਕ ਹੈਗੀ ਬਲੈਕ ਵਾਲੀ।
ਇਹ ਬਲੈਕ ਕਲਰ ਚ ਆ ਗਈ ਹੈ।
ਹਾਂਜੀ, ਇਹ ਬਲੈਕ ਹੁੰਦੀ ਹੈ ਜੀ। ਠੀਕ ਆ। ਇਹ ਆਪਣੀ ਹੁੰਦੀ ਹੈ ਵੈਕਿਊਮ ਵਾਸਤੇ, ਹਵਾ ਵਾਲੀ ਪਾਈਪ ਹੁੰਦੀ ਆ।
ਹਵਾ ਵਾਲੀ ਪਾਈਪ।
ਇਹ 10 ਫੁੱਟ ਹੁੰਦੀ ਹੈ ਜੀ।
ਹੂੰ ਹੂੰ।
ਠੀਕ ਹੈ ਜੀ, 3 ਮੀਟਰ ਹੁੰਦੀ ਆ ਤੇ ਇਹ ਪਊਗੀ ਤੁਹਾਨੂੰ 600 ਰੁਪਏ ਦੀ।
ਇਹ 600 ਰੁਪਏ ਦੀ ਪਊਗੀ 3 ਮੀਟਰ।
ਹਾਂਜੀ
ਠੀਕ ਹੈ ਜੀ। ਤੇ ਆਹ ਸਮਾਨ ਤਾਂ ਆਪਣੇ ਕੋਲੇ ਮਿਲਦਾ ਹੀ ਹੈ ਹਨਾ।
ਹਾਂਜੀ, ਇਹ ਆਪਣੇ ਸਟੀਲ ਵਾਲੇ ਹੁੰਦੇ ਜੀ। ਠੀਕ ਹੈ। ਇਹ ਦੁੱਧ ਨਾਪਣ ਵਾਸਤੇ ਹੁੰਦੇ ਜੀ।
ਹੂੰ ਹੂੰ।
ਇਹ ਅੱਧਾ ਲੀਟਰ ਦਾ ਹੋ ਗਿਆ ਜੀ, ਇਹ 1 ਲੀਟਰ ਦਾ ਹੋ ਗਿਆ। ਠੀਕ ਹੈ। ਆਹ ਕੈਮੀਕਲ ਹੁੰਦਾ ਜੀ, ਜਿਵੇਂ ਮਸ਼ੀਨਾਂ ਆਪਣੇ ਚੁਆਈ ਤੋਂ ਬਾਅਦ ਗੰਦੀਆਂ ਹੋ ਜਾਂਦੀਆਂ ਵਾ, ਉਹਨਾਂ ਨੂੰ ਸਾਫ਼ ਕਰਨ ਵਾਸਤੇ ਹੁੰਦਾ ਜੀ, ਇਹਨੂੰ S100 ਕਹਿੰਦੇ ਜੀ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਠੀਕ ਹੈ ਜੀ। ਆਹ ਵੀ ਉਹਨਾਂ 'ਚ ਆ ਜਾਂਦੇ ਜੀ। ਆਹ ਹੁੰਦਾ ਡੇਲੀ ਵਾਲਾ ਹੁੰਦਾ ਜੀ ਆਪਣਾ।
ਠੀਕ ਹੈ।
ਠੀਕ ਹੈ ਜੀ।
ਹੂੰ।
ਇਹ ਆਪਣਾ ਹਫ਼ਤੇ 'ਚ 2 ਵਾਰੀ ਹੁੰਦਾ ਜੀ, ਕੈਮੀਕਲ ਹੁੰਦਾ ਜੀ।
ਤੇ ਇਹਦੇ ਨਾਲ ਆਪਾਂ ਡੇਲੀ machine ਸਾਫ਼ ਕਰਨੀ ਹੈ, ਜੇ ਥੋੜਾ ਜਿਹਾ ਬੈਟਰ ਲੈਣਾ ਉਹ ਹਫ਼ਤੇ 'ਚ ਦੋ ਵਾਰੀ।
ਸਰ ਇਹ ਹਫ਼ਤੇ 'ਚ 2 ਵਾਰੀ ਕਰ, ਉਸ ਤੋਂ ਬੈਟਰ ਲੈਣਾ ਆ ਵਾ, ਇਹ ਹਫ਼ਤੇ 'ਚ 2 ਵਾਰੀ।
ਹਾਂ ਵੀ ਉਹ ਲੈ ਲਈਏ ਤਾਂ ਆਪਾਂ ਦੋ ਵਾਰੀ।
ਠੀਕ ਹੈ।
ਇਹਦਾ ਕੀ ਪ੍ਰਾਈਸ ਰਹੂਗਾ?
ਹਾਂ, ਇਹਦਾ ਪ੍ਰਾਈਸ 1000 ਰੁਪਈਆ ਵਾ। ਠੀਕ ਹੈ।
ਠੀਕ ਹੈ ਜੀ।
ਤੇ ਇਹਦਾ ਵੀ 1000 ਹੀ ਹੈ ਜੀ।
ਤੇ ਇਹਨਾਂ ਦੀ ਕੁਆਂਟੀਟੀ ਕਿੰਨੀ ਕਿੰਨੀ ਹੈ, ਵੀ ਕਿੰਨੀ ਮਾਤਰਾ 'ਚ ਹੈ ਪੈਕਿੰਗ?
ਇਹ 5 ਲੀਟਰ 'ਚ ਆਉਂਦੀ ਆ। ਠੀਕ ਆ।
ਹੂੰ।
1 ਲੀਟਰ 'ਚ ਵੀ ਮਿਲ ਜਾਂਦੀ ਆ ਆਪਾਂ ਨੂੰ ਤੇ 50 ਲੀਟਰ 'ਚ ਵੀ ਮਿਲ ਜਾਂਦੀ ਹੈ। ਆਹ ਵੀ ਸੇਮ ਹੀ ਉਹੀ ਆ ਜੀ, 5 ਲੀਟਰ 'ਚ ਤੇ 35 ਲੀਟਰ, 50 ਲੀਟਰ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਹ U20 Max ਆ ਜੀ।
ਹੂੰ
ਠੀਕ ਹੈ ਜੀ। ਇਹ ਆਪਣੇ ਜਿਵੇਂ ਚੁਆਈ ਤੋਂ ਬਾਅਦ ਆਪਾਂ ਡਿੱਪ ਦਵਾਈ, ਆਹ ਡਿੱਪ ਹੁੰਦੀ ਹੈ ਜੀ, ਇਹਨਾਂ ਵਿੱਚ ਪਾ ਕੇ ਤੇ ਥਣਾਂ ਨੂੰ ਲਾ ਦਈਦਾ ਹੁੰਦਾ, ਉਹ ਲੇ ਜਿਹਾ ਬਣ ਜੂਗੀ ਵਿੱਚ ਤੇ ਪਸ਼ੂ ਬੈਠੂਗਾ ਤੇ ਉਹਦੇ ਥਣ ਨਹੀਂ ਖਰਾਬ ਹੋਣਗੇ।
ਹੂੰ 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 ਹੂੰ। ਠੀਕ ਹੈ ਜੀ। ਵੀ ਜਦੋਂ ਆਪਾਂ ਧਾਰਾਂ ਕੱਢਦੇ ਆ, ਉਹ ਜਿਹੜੇ ਸੁਰਾਖ ਹੁੰਦੇ ਥਣਾਂ ਦੇ, ਉਹ ਖੁੱਲੇ ਹੁੰਦੇ ਆ ਨਾ, ਤੇ ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਇਹ ਡਿਪ ਕੱਪ ਹੈ, ਇਹਦੇ ਵਿੱਚ ਐ ਥਣ ਆਪਾਂ ਹੈ।
ਮਸਟੈਟਿਸ ਮਤਲਬ। ਹਾਂਜੀ, ਉਹਨਾਂ।
ਠੀਕ ਹੈ ਜੀ।
ਥਣ ਡੁਬੋ ਲੈਣੇ ਆ, ਠੀਕ ਆ, ਜਿੱਥੇ ਮਰਜ਼ੀ ਪਸ਼ੂ ਬੈਠੇ ਉਹਨਾਂ ਥਣ ਨਹੀਂ ਖਰਾਬ ਹੋਣਗੇ।
ਠੀਕ ਹੈ ਜੀ।
ਮੈਸਟਾਈਟਿਸ ਦਾ ਡਰ ਨਹੀਂ ਰਹਿੰਦਾ ਜੀ ਉਹਨਾਂ ਦਾ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਹੁਣ ਜਿਵੇਂ ਇੱਧਰ ਆਹ ਕੈਨ ਆ ਆਪਣੇ ਮਿਲਕਿੰਗ machine ਵਾਲੇ।
ਆਹ ਲਓ ਆਹ ਆਪਣੇ ਸਟੀਲ ਦੇ ਕੈਨ ਆ ਗਈ, ਠੀਕ ਹੈ। ਆਹ 15 ਲੀਟਰ ਦਾ ਆ ਗਿਆ ਜੀ। ਠੀਕ ਹੈ ਜੀ। ਆਹ ਆਪਣੇ 5 ਲੀਟਰ ਦੇ ਆ ਗਏ, ਆਹ 10 ਲੀਟਰ ਦੇ ਆ ਗਏ, ਠੀਕ ਹੈ।
ਠੀਕ ਹੈ ਜੀ।
ਆਹ ਆਪਣਾ ਫਨਲ ਆ ਗਿਆ ਜੀ, ਜਿਵੇਂ ਦੁੱਧ ਛਾਣਨ ਵਾਸਤੇ ਹੁੰਦਾ ਜੀ ਇਹ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ। ਇਹਦਾ ਪ੍ਰਾਈਸ ਲਾ ਲਓ ਤੁਸੀਂ 1600 ਰੁਪਿਆ।
1600 ਰੁਪਿਆ।
ਠੀਕ ਹੈ।
ਕਿੰਨੇ ਲੀਟਰ ਵਾਲੇ ਦਾ ਇਹ?
ਇਹ 15 ਲੀਟਰ ਦੀ।
15 ਲੀਟਰ ਵਾਲੇ ਦਾ 1600 ਰੁਪਿਆ।
ਤੇ 10 ਲੀਟਰ ਦਾ 1400 ਰੁਪਈਆ।
1400 ਰੁਪਿਆ 10 ਲੀਟਰ ਵਾਲੇ ਦਾ।
ਜਿਹੜਾ ਆਹ 5 ਲੀਟਰ ਦਾ ਜੀ, ਇਹ 800 ਰੁਪਏ ਦਾ ਜੀ।
ਠੀਕ ਹੈ ਜੀ।
ਠੀਕ ਹੈ। ਜਿਹੜਾ ਫਨਲ ਆ ਦੁੱਧ ਜਿਵੇਂ ਛਾਣਨ ਵਾਸਤੇ, ਠੀਕ ਹੈ ਜੀ, ਇਹਦਾ ਪ੍ਰਾਈਸ 800 ਰੁਪਏ ਜੀ।
ਠੀਕ ਹੈ ਜੀ।
ਠੀਕ ਹੈ।
ਤੇ ਇਹ ਆਪਣੇ
ਇੱਕ ਆਹ ਲਾ ਲਓ, ਇਹ ਆਪਣੇ ਫਲਾਈ ਟਰੈਪ, ਜਿਵੇਂ ਮੱਖੀਆਂ ਨੂੰ, ਅੱਜ ਕੱਲ੍ਹ dairyfarm ਦੇ ਮੱਖੀਆਂ ਬਹੁਤ ਆ ਜਾਂਦੀਆਂ, ਉਹਨਾਂ ਨੂੰ ਫੜਨ ਵਾਸਤੇ।
ਇਹ ਮੇਨ ਚੀਜ਼ ਹੈ dairyfarm ਵਾਸਤੇ, ਹਨਾ?
ਹਾਂਜੀ ਹਾਂਜੀ, ਇਹਨੂੰ ਫਲਾਈ ਟਰੈਪ ਕਹਿੰਦੇ ਆ। ਇਹ ਜਾਰ ਹੁੰਦਾ ਜੀ ਇਹ, ਠੀਕ ਹੈ।
ਹੂੰ ਹੂੰ ਹੂੰ।
ਇਹਦੇ ਵਿੱਚ ਇੱਕ ਕੈਮੀਕਲ ਹੁੰਦਾ ਵਾ।
ਇਹਦੇ ਵਿੱਚ ਭਰਿਆ ਭਰਾਈ ਆਉਂਦਾ ਕੈਮੀਕਲ ਕਿ ਆ ਪੁੜੀ ਆਉਂਦੀ ਆ?
ਪੂਰੀ, ਹਾਂ ਨਹੀਂ, ਨਾਲ ਹੀ ਆਂਦੀ, ਪੂੜੀ ਆਂਦੀ ਆ।
ਠੀਕ ਹੈ।
ਇਹਨੂੰ ਖੋਲ ਕੇ ਕਰ ਦਿਓ ਵਿੱਚ, ਠੀਕ ਹੈ, ਤੇ ਪਾਣੀ ਪਾ ਦਿਓ ਇਹਦੇ 'ਚ, ਠੀਕ ਹੈ, ਇੰਨਾ ਕੁ। ਅੱਜ ਦਾ ਸਟੀਕਰ ਜਿਹਾ ਲੱਗਿਆ ਵਾ।
ਅੱਛਾ, ਪੂਰੀ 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 ਪਾਉਣੀ ਹੈ ਇਹ?
ਪੂਰੀ ਸਾਰੀ ਪਾਣੀ ਹੁੰਦੀ ਹੈ, ਠੀਕ ਹੈ।
ਠੀਕ ਹੈ, ਇੱਥੋਂ ਤਾਂ ਹੀ ਪਾਣੀ ਦਾ ਭਰ ਦੇਣਾ ਇਹਨੂੰ।
ਇੱਥੋਂ ਤੱਕ ਪਾਣੀ ਤੱਕ ਭਰ ਦੇਣਾ ਆਪਾਂ ਤੇ 24 ਘੰਟੇ ਬਾਅਦ ਐਕਟੀਵੇਟ ਹੋ ਜਾਊਗਾ।
ਹੂੰ ਹੂੰ ਹੂੰ।
ਇਹਦੀ ਜਿਵੇਂ ਜਿਵੇਂ ਸਮੈਲ ਜਾਈ ਹੋਊਗੀ ਤੇ ਮੱਖੀਆਂ ਅੰਦਰ ਆਟੋਮੈਟਿਕ ਅੰਦਰ ਜਾਣਗੀਆਂ ਇਹਦੀਆਂ। ਜੇ ਤੇ ਇਹਦੇ ਮਹੀਨੇ ਦੀ ਵੈਲਿਡਿਟੀ ਆ, ਜਦੋਂ ਮਹੀਨਾ ਖਤਮ ਹੋ ਗਿਆ ਉਹ ਤੋਂ ਤੁਸੀਂ ਸੱਟ ਸਕਦੇ ਆ।
ਅੱਛਾ, ਇਹਦੇ ਵਿੱਚ ਵੜੀ ਜਾਣੀਆਂ ਮੱਖੀਆਂ। ਠੀਕ ਹੈ ਜੀ। ਹੂੰ। ਨਹੀਂ।
ਤੁਹਾਡਾ ਆਹ ਡੱਬਾ ਕੰਮ ਆ ਜਾਊਗਾ, ਠੀਕ ਹੈ।
ਹੂੰ।
ਪੂੜੀ ਤੁਸੀਂ ਨਵੀਂ ਲੈ ਕੇ ਪਾ ਸਕਦੇ ਆ।
ਅੱਛਾ, ਅੱਜ ਪੁੜੀ ਲਿਆਉਣੀ ਪਊਗੀ ਬਾਅਦ ਚ।
ਹਾਂ, ਤੁਹਾਨੂੰ ਕੋਲ ਪੂੜੀ ਲੈਣੀ ਪੈਣੀ ਆ ਤੁਹਾਨੂੰ।
ਤੇ ਇਹਦਾ ਪ੍ਰਾਈਸ ਕੀ ਰਹਿੰਦਾ?
ਇਹਦਾ ਪ੍ਰਾਈਸ ਤਾਂ 350 ਰੁਪਏ ਜੀ।
350 ਸਮੇਤ ਪੁੜੀ। ਤੇ ਕੱਲੀ ਪੁੜੀ ਕਿੰਨੇ ਕੁ ਦੀ ਆ ਜਾਂਦੀ ਹੈ?
ਹਾਂਜੀ, ਸਮੇਤ। ਕੱਲੀ ਲਾ ਲਓ 100 ਰੁਪਏ ਦੀ।
ਇਹ ਤਾਂ ਫਿਰ ਬਾਹਲੀ ਵਧੀਆ ਚੀਜ਼ ਆ ਹਨਾ, ਵੀ ਇਹ ਲੈ ਲਈਏ ਆਪਾਂ, ਪੁੜੀ ਇਹਦੇ ਵਿੱਚ ਪਾ ਲਈਏ, ਇੱਥੋਂ ਤਾਂ ਹੀ ਪਾਣੀ ਦਾ ਭਰ ਲਈਏ, ਮਹੀਨਾ ਚੱਲੂਗਾ ਤੇ ਬਾਅਦ ਚ ਕੱਲੀ ਪੁੜੀ ਪਾਈ ਜਾਈਏ ਤੇ ਸਾਰੀਆਂ ਮੱਖੀਆਂ ਇਕੱਠੀਆਂ ਹੋ ਕੇ ਇਹਦੇ ਵਿੱਚ ਵੜ ਜਾਣਗੀਆਂ।
ਸਾਰੀਆਂ ਚੱਲ ਗਈਆਂ, ਹਾਂਜੀ।
350 ਰੁਪਏ ਦੀ ਕੀਮਤ ਹੈ ਤੇ ਪੁੜੀ ਹੈਗੀ 100 ਰੁਪਏ ਦੀ, ਹਨਾ?
ਹੂੰ।
ਠੀਕ ਹੈ ਜੀ। ਤੇ ਇਹ ਆਪਣਾ ਟਰਾਂਸਪੇਰੈਂਟ ਆ।
ਇਹ ਆਪਣੇ ਟਰਾਂਸਪੋਰਟ can ਆ ਜੀ, ਠੀਕ ਹੈ ਜੀ।
ਹੂੰ
ਇਹਦੇ ਵਿੱਚ ਦੁੱਧ ਮਤਲਬ ਸਾਫ਼ ਦਿਖਦਾ ਹੁੰਦਾ ਜੀ ਇਹ, ਠੀਕ ਹੈ ਜੀ।
ਹੂੰ।
ਇਹਦਾ ਪ੍ਰਾਈਸ ਰਹੂਗਾ ਤੁਹਾਨੂੰ 9000 ਰੁਪਏ ਜੀ।
9000 ਰੁਪਏ, 32 ਲੀਟਰ ਦੀ ਕੈਪੈਸਿਟੀ ਹੈ ਨਾ ਇਹਦੀ?
ਕੱਲਾ ਕੈਨ, ਕੱਲਾ ਇਹ 32 ਲੀਟਰ ਦੀ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਆਹ ਆਪਣਾ ਹੈਗਾ 50 ਲੀਟਰ ਦਾ can ਜੀ, SS 304 ਆ ਜੀ, ਇਹ ਪੂਰਾ ਪਿਓਰ ਸਟੀਲ ਹੈ ਜੀ ਇਹਦੀ, ਠੀਕ ਹੈ।
ਹੂੰ ਹੂੰ। ਠੀਕ ਹੈ ਜੀ।
ਇਹਦਾ ਪ੍ਰਾਈਸ ਰਹੂਗਾ 5000 ਰੁਪਏ।
ਇਹਦਾ 5000 ਰੁਪਏ ਪ੍ਰਾਈਸ ਹੈ। ਠੀਕ ਹੈ ਜੀ।
ਠੀਕ ਹੈ।
ਤੇ ਇਹ ਕੀ ਬੂਟ, ਇਹ ਕਿਸ ਕੰਮ ਹੁੰਦੇ ਬਾਈ ਜੀ?
ਇਹ ਆਪਣੇ DAIRYFARM 'ਚ ਵੀ ਕੰਮ ਆ ਜਾਂਦੀ ਹੈ, ਖੇਤੀਬਾੜੀ 'ਚ ਵੀ ਕੰਮ ਆ ਜਾਂਦੀ ਹੈ ਜੀ, ਠੀਕ ਹੈ ਜੀ।
ਹੂੰ। ਠੀਕ ਹੈ।
ਇਹਦੀ 12 ਇੰਚ ਦੀ ਹੁੰਦੀ ਹੈ ਜੀ ਇਹ, ਤੇ ਪੂਰੇ ਸੌਫਟ ਬੂਟ ਆਪਣੇ, ਠੀਕ ਹੈ ਜੀ।
ਹੂੰ ਹੂੰ। ਆਹ ਤਾਂ ਆਪਾਂ ਵੇਖ ਸਕਦੇ ਹਾਂ, ਜਮਾਂ ਸੌਫਟ ਆ ਹਨਾ, ਪੈਰਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ।
ਹਾਂ, ਪੂਰੇ ਸੌਫਟ ਹੈ ਜੀ ਇਹ।
ਆਹ ਦੇਖੋ।
ਜਿਹੜਾ ਸੱਪ ਦਾ ਡੰਗ ਹੁੰਦਾ 6 ਤੱਕ ਹੁੰਦਾ ਜੀ ਇਹ, 12 ਇੰਚ ਦਾ, ਇਹ 'ਚ ਕੋਈ ਡੰਗ ਦਾ ਡਰ ਨਹੀਂ ਹੁੰਦਾ ਕੋਈ ਆਪਾਂ ਨੂੰ।
ਹੂੰ ਹੂੰ। ਅੱਛਾ, ਸੱਪ ਦਾ ਡੰਗ ਜਿਹੜਾ 6 ਇੰਚ ਦਾ ਹੀ ਹੁੰਦਾ, ਇਹ 12 ਇੰਚ ਤਾਂ ਇੱਕ ਇੱਥੋਂ ਤਾਂ ਹੀ ਰਹਿਣਗੇ ਹਨਾ, ਆਪਾਂ ਵੇਖ ਲਈ ਇੱਥੋਂ ਦਾ ਹੀ, ਨਾ ਪਾਣੀ ਵੜੇ ਇਹਦੇ ਵਿੱਚ।
6 ਤੱਕ ਹੁੰਦਾ ਜੀ ਇਹ, 12 ਇੰਚ ਤੱਕ ਆ ਜੀ। ਹਾਂ, ਇਹ 'ਚ ਪਾਣ 'ਚ ਵੀ ਕੋਈ ਪ੍ਰੋਬਲਮ ਨਹੀਂ ਆਪਣੀ, ਠੀਕ ਹੈ ਜੀ। ਨਾ ਜੀ ਪਾਣੀ ਵੜੇ,
ਤੇ ਜਿਵੇਂ ਗੋਹਾ ਗਾ ਆਪਾਂ ਸਿੱਟਣਾ ਹੋਵੇ ਉਹਦੇ ਵਾਸਤੇ ਬਾਹਲੀ ਵਧੀਆ ਚੀਜ਼ ਹੈ ਹਨਾ।
ਉਹਦੇ ਵਾਸਤੇ ਵੀ ਇਹ ਕੰਮ ਆਉਂਦਾ ਜੀ ਇਹ।
ਇਹਦਾ ਕੀ ਪ੍ਰਾਈਸ ਰਹਿੰਦਾ ਆਪਣਾ?
ਇਹਦਾ ਪ੍ਰਾਈਸ ਰਹੂਗਾ ਜੀ 500 ਰੁਪਏ।
500 ਰੁਪਏ। ਠੀਕ ਹੈ ਜੀ। ਤੇ ਕੁਆਲਿਟੀ ਆਪਾਂ ਵੇਖ ਸਕਦੇ ਹਾਂ ਨਾ, ਪੂਰੇ ਬੈਸਟ ਕੁਆਲਿਟੀ ਦੇ ਹੈਗੇ ਇਹ।
ਕੁਆਲਿਟੀ ਬਹੁਤ ਬੈਸਟ ਹੈ ਜੀ। ਹਾਂਜੀ
ਠੀਕ ਹੈ ਜੀ। ਯਾਨੀ ਕਿ ਤੁਹਾਡੇ ਕੋਲੇ ਸਾਰਾ ਸਮਾਨ ਹੀ ਮਿਲ ਜੂਗਾ, ਇੱਕ ਵਾਰੀ ਬੰਦਾ ਆ ਗਿਆ ਕੋਈ ਇਹੋ ਜਿਹਾ ਸਮਾਨ ਹੋਣਾ ਨਹੀਂਗਾ ਜਿਹੜਾ ਨਾ ਮਿਲੇ ਇੱਥੋਂ, ਹਨਾ।
ਹਾਂਜੀ। ਹੂੰ।